ਸਤਿ ਸ਼੍ਰੀ ਅਕਾਲ ਦੋਸਤੋ, sam kanda vlog ਦੇ ਵਿੱਚ ਤੁਹਾਡਾ ਸਵਾਗਤ ਹੈ। ਲੋ ਵੀ ਅੱਜ ਦਾ ਵਲੌਗ ਆਪਾਂ ਇੱਕ ਫੇਰ ਮਤਲਬ ਕਿ ਮਹਾਨ ਹਸਤੀ ਆਪਣੀ, ਸੋ ਤੁਸੀਂ ਸਾਰੇ ਜਾਣ ਹੀ ਚੁੱਕੇ ਹੋਵੋਗੇ, ਮਿਲਾਉਂਦੇ ਆ ਤੁਹਾਨੂੰ ਦੋਸਤੋ। ਤੇ ਆਪਣਾ ਵਾਸਤੇ ਸਟਾਰ ਆ, ਆਪਣਾ ਉਸਤਾਦ ਵੀ ਲਾ ਲਓ ਜੋ ਮਰਜ਼ੀ, ਆਪਾਂ ਬਹੁਤ ਮਤਲਬ ਕਿ ਸਾਥ ਦਿੱਤਾ ਆਪਣਾ ਭਰਾ ਨੇ, ਇੱਕ ਪਹਿਚਾਣ ਬਣਾਈ ਆ ਆਪਣੀ। ਲਓ ਵੀ ਮਿੱਤਰੋ, ਮਿਲੋ ਬਾਈ ਪ੍ਰੀਤ ਘੈਂਟ। ਤੇ
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਜੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ।
ਤੇ ਲਓ ਵੀ ਮਿੱਤਰੋ, ਅੱਜ ਆਪਾਂ ਬਾਈ ਆਇਆ ਹੋਇਆ ਮੋਗੇ, ਕਿਉਂਕਿ ਵੋਟਾਂ ਤੋਂ ਫ੍ਰੀ ਹੋ ਕੇ ਤੇ ਟਾਈਮ ਕੱਢਿਆ ਆ, ਤੇ ਅੱਜ ਖੁੱਲਾ ਡੁੱਲਾ ਟਾਈਮ ਆ, ਤੇ ਅਸੀਂ ਹੈਗੇ ਆ ਮੋਗੇ ਬਾਈ, ਤੇ ਨਾਲ ਆ ਜੀ ਛੋਟਾ ਘੈਂਟ। ਮਿਲੋ ਛੋਟੇ ਘੈਂਟ ਨੂੰ। ਹਾਂ ਘੈਂਟ ਸਾਹਿਬ, ਠੀਕ ਹੈ? ਤੇ ਲਓ ਵੀ ਦੋਸਤੋ, ਕਿੱਦਾਂ ਲੱਗਿਆ ਫਿਰ ਬਾਈ ਨਾਲ ਮਿਲ ਕੇ? ਤੇ ਅਸੀਂ ਥੋੜਾ ਜਿਹਾ ਚੱਲੇ ਅੱਜ ਮਾੜਾ ਜਿਹਾ ਡਰਾਈ ਡਰੂ ਐਨ ਓਕੇ ਕਰਨ ਬਾਈ ਨੂੰ, ਤੇ ਮਿਲਦੇ ਆਪਣੇ ਮੀਤੇ ਬਾਈ ਉਹਨਾਂ ਨਾਲ, ਜਸਪਾਲ ਵੀਰੇ ਉਹਨਾਂ ਨਾਲ। ਕਾਫੀ ਟਾਈਮ ਬਾਅਦ ਬਾਈ ਨੇ ਟਾਈਮ ਕੱਢਿਆ।
ਲਓ ਵੀ ਪੰਜਾਬੀਓ, ਪਹੁੰਚ ਗਏ ਸੀ ਅੰਪਾਇਰ ਸਲੂਨ ਤੇ ਆਪਾਂ ਗਿੱਲ ਰੋਡ ਦੇ ਉੱਤੇ, ਆਪਣੇ ਮੋਗੇ ਸਲੂਨ ਆ। ਤੇ ਸ਼ੈਂਪੂ ਸ਼ੈਂਪੂ ਕਰਵਾ ਕੇ ਮਿੱਤਰੋ, ਮਤਲਬ ਕਿ ਬਾਈ ਨੇ ਕਰਵਾਉਣੇ ਵਾਲ ਸੈੱਟ ਸੁੱਟ, ਡਰਾਈ ਡਰੂਰ ਕਰਾਉਣੀ ਆ ਤੇ ਕਟਿੰਗ ਵੀ ਕਰਾਉਣੀ ਆ। ਤੇ ਲਓ ਵੀ ਮੈਂ ਸ਼ੈਰੀ ਨੂੰ ਪੁੱਛਿਆ, ਤੂੰ ਨਹੀਂ ਕਟਾਉਣੇ? ਪਤੰਦਰ ਕਹਿੰਦਾ ਨਹੀਂ, ਸ਼ਰਮਾ ਗਿਆ ਥੋੜਾ ਜਿਹਾ ਚਾਚੇ ਤੋਂ। ਤੇ ਜਮਾਂ ਡੱਟੋ ਪ੍ਰੀਤ ਘੈਂਟ ਬਾਈ ਦੀ ਕਾਪੀ ਆ। ਲੈ ਬਾਈ, ਤੇ ਆਪਾਂ ਬੈਠ ਗਏ ਬਾਈ ਏਸੀ ਦੇ ਵਿੱਚ, ਠੰਡੀ ਠੰਡੀ ਕੂਲਿੰਗ ਲੈ ਰਹੇ ਆ ਮੈਂ ਤੇ ਸ਼ੈਰੀ। ਤੇ ਕਟਿੰਗ ਵਗੈਰਾ ਬਾਈ ਪ੍ਰੀਤ ਕਰਵਾ ਰਿਹਾ ਤੇ ਡਰਾਈ ਡਰੂਰ ਮਾਰ ਕੇ ਐਨ ਬਾਈ ਦੇ ਵਾਲ ਪੂਰੇ ਓਕੇ ਕਰ ਦੇਣੇ ਆ। ਤੇ ਆਪਾਂ ਮੁੜ ਕੇ ਜਸਪਾਲ ਬਾਈ ਉਹਨਾਂ ਨੂੰ ਮਿਲਣਾ ਬਾਈ ਜੀ, ਕਿਉਂਕਿ ਕਾਫੀ ਟਾਈਮ ਹੋ ਗਿਆ ਬਾਈ ਜਦੋਂ ਦਾ ਮੋਗੇ ਪਿੱਛੇ ਜੇ ਗੱਡੀ 'ਚ ਕੰਮ ਕਰਾ ਕੇ ਲੈ ਗਿਆ ਗੱਡੀ ਦਾ, ਉਦੋਂ ਵੀਹ ਪੱਚੀ ਦਿਨ ਰਿਹਾ ਸੀ ਮੋਗੇ। ਤੇ ਉਸ ਤੋਂ ਬਾਅਦ ਮਿੱਤਰੋ ਕਿ ਕਦੇ ਟਾਈਮ ਨਹੀਂ ਲੱਗਿਆ, ਖੁੱਲ੍ਹਾ ਟਾਈਮ ਨਹੀਂ ਮਿਲਿਆ ਮਿਲਣ ਦਾ। ਤੇ ਲਓ ਵੀ ਮਿੱਤਰੋ, ਹੋ ਗਏ ਵਾਲ ਵੂਲ ਓਕੇ ਜਮਾਂ, ਡਰਾਈ ਡਰੂਰ ਮਾਰ ਕੇ ਸੁਕਾ ਰਹੇ ਆ। ਤੇ ਇਸ ਤੋਂ ਬਾਅਦ ਮਿੱਤਰੋ ਫਿਰ ਆਪਾਂ ਨਿਕਲ ਕੇ ਜਸਪਾਲ ਵੀਰੇ ਹੁਣਾਂ ਕੋਲੇ ਜਾਣਾ।
ਕਿਉਂ ਵੀ ਸ਼ੈਰੀ ਮਾਨ, ਸ਼ੈਰੀ ਨੇ ਨਹੀਂ ਸ਼ੇਰ ਸੁਣਾਇਆ ਕੋਈ?
ਸ਼ਾਇਰੀ ਸੁਣਾਉਂਦਾ ਨਹੀਂ?
ਹਾਂ
ਸ਼ਾਇਰੀ ਸੁਣਾ ਯਾਰ, ਸ਼ੇਰ ਕਦ ਨਹੀਂ ਸੁਣਾਉਂਦਾ?
ਹਾਂ
ਲਓ ਵੀ ਮਿੱਤਰੋ, ਆਪਾਂ ਹੋ ਗਏ ਡੈਸ਼ਿੰਗ ਡੈਸ਼ਿੰਗ।
ਹਾਂ
ਸੋ ਪਿੱਛੇ ਸ਼ਾਇਰੀ ਡੈਸ਼ਿੰਗ ਡੈਸ਼ਿੰਗ।
ਹਾਂ। ਤੇ ਚੱਲੇ ਆ ਬਾਈ, ਮੀਤਾ ਤੇ ਜਸਪਾਲ ਵੇਟ ਕਰ ਰਹੇ ਆ, ਉਹਨਾਂ ਨੂੰ ਆਪਾਂ ਮਿਲਣ ਚੱਲੇ ਆ।
ਹੂੰ
ਤੇ ਕਿਉਂਕਿ ਪਿਛਲੇ ਚੱਕਰ ਵੀ ਜਦੋਂ ਬਾਈ ਆਇਆ ਗੱਡੀ ਲੈਣ ਵਾਸਤੇ ਤੇ ਉਦੋਂ ਟਾਈਮ ਨਹੀਂ ਲੱਗਿਆ, ਤੇ ਹੁਣ ਫ੍ਰੀ ਆ।
ਸਹੀ ਆ।
ਤੇ
ਕਹਿੰਦਾ ਮੋਗੇ ਚ ਬਿਤਾਈ ਜੋ ਦੁਪਹਿਰ ਚੇਤੇ ਆਉਂਦੀ ਆ, ਜਸਪਾਲ ਵੀਰੇ ਦੀ ਉਹ ਡਿਜ਼ਾਇਰ ਚੇਤੇ ਆਉਂਦੀ ਆ।
ਸਹੀ ਗੱਲ ਆ।
ਸੋ ਅੱਜ ਬਾਹਲੇ ਦਿਨਾਂ ਬਾਅਦ ਸ਼ਾਮ ਲਾਲ ਦੇ ਢਾਬੇ ਦੀਆਂ ਸ਼ਾਮਾਂ ਯਾਦ ਆਉਂਦੀਆਂ,
ਹਾਂ, ਮੋਗੇ ਸ਼ਹਿਰ ਦੀਆਂ,
ਹਾਂ ਰਾਵਾਂ ਯਾਦ ਆਉਂਦੀਆਂ।
ਹਾਂ,
ਕੰਡੇ ਵੀਰੇ ਆਉਂਦੇ ਮੈਨੂੰ ਮੋਗੇ ਦੀਆਂ ਰਾਵਾਂ ਚੇਤੇ ਆਉਂਦੀਆਂ।
ਕਿਆ ਬਾਤ ਹੈ ਬਾਈ। ਤੇ ਵੋਟਾਂ ਦਾ ਦੌਰ ਵੀ ਪੂਰਾ ਓਕੇ ਹੋ ਗਿਆ ਤੇ ਐਸ ਕੀ ਮੈਂ ਕਹਿੰਦਾ ਜ਼ਿਆਦਾ ਬਹੁਤ ਇੰਟਰਸਟ ਸੀ ਲੋਕਾਂ ਨੂੰ, ਹਨਾ?
ਹਾਂ, ਪਤਾ ਨਹੀਂ ਐਤਕੀ ਆਪਣਾ ਸੀ ਤਾਂ ਕਰਕੇ ਸੀ।
ਹਾਂ, ਬੜੇ ਬਾਈ ਲੋਕਾਂ ਨੂੰ ਬਹੁਤ ਇੰਟਰਸਟ ਸੀ ਐਤਕੀ, ਵੋਟਾਂ ਦਾ ਜ਼ੋਰ ਪੂਰਾ ਸੀਗਾ ਲੋਕਾਂ ਨੇ ਦੇਖਣ ਨੂੰ ਮਿਲਿਆ।
ਸੋ ਹਾਂ, ਇੱਕ ਕੰਡੇ ਬਾਈ ਦੇ ਬਲੌਗ 'ਚ ਆਪਾਂ ਸਭ ਦਾ ਧੰਨਵਾਦ ਕਰਦੇ ਹਾਂ, ਜਿੰਨਾ ਹੀ ਭਰਾਵਾਂ ਨੇ ਵੋਟਾਂ 'ਚ ਆਪਣੀ ਹੈਲਪ ਕੀਤੀ, ਸਪੋਰਟ ਕੀਤੀ, ਜਾਂ ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਜੀ ਹਨਾ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਮੈਂ ਉਹਨਾਂ ਦਾ, ਜਿਨ੍ਹਾਂ ਨੇ ਵੀ ਆਪਾਂ ਨੂੰ ਆਪਣੀ ਜਿਹੜੀ ਮਤਦਾਨ ਉਹ ਬਖਸ਼ੀ, ਆਪਾਂ ਨੂੰ ਵੋਟ ਤੇ ਸਪੋਰਟ ਕੀਤਾ।
ਹਾਂ
ਸੋ thank you ਹੈ ਸਾਡੇ ਵੱਲੋਂ ਤਹਿ ਦਿਲੋਂ। ਬਾਕੀ ਜੁੜੇ ਰਹੋ ਇੱਦਾਂ ਹੀ ਆਪਣੇ ਨਾਲ ਯਾਰ, ਕਿਉਂਕਿ ਆਪਾਂ ਬਈ ਆਪਣੇ ਮਹਿਕਮੇ ਦਾ ਕੁਝ ਬਣਾਉਣਾ, ਇਹ ਏਮ ਲੈ ਕੇ ਚੱਲੇ ਹੋਏ ਆ ਕਿ ਕੁਛ ਨਾ ਕੁਛ ਆ ਜਿਹੜਾ ਆਪਾਂ ਆਪਣੇ ਮਹਿਕਮੇ ਲਈ ਕਰਨਾ ਚਾਹੁੰਦੇ ਆ ਯਾਰ ਹਨਾ।
ਬਸ।
ਪਰ ਜੇ ਹੁਣ ਮਹਿਕਮੇ ਨਹੀਂ ਕਿਤੇ ਹੱਦ ਤੱਕ ਜਾਂ ਸਾਥ ਦੇਊਗਾ, ਵੈਸੇ ਤਾਂ ਜਿਹੜਾ ਭਾਈਚਾਰਾ ਉਹ ਆਪਣੇ ਨਾਲ ਹੈ ਜੁੜਿਆ ਰਹਿੰਦਾ, ਪਰ ਫਿਰ ਵੀ ਐਂ ਲੱਗਦਾ ਵੀ ਹਨਾ, ਕਿਉਂਕਿ ਮੈਨੂੰ ਲੱਗਦਾ ਵੀ ਹਲੇ ਸਾਰੇ ਲੋਕ ਨਹੀਂ ਇਹ ਚੀਜ਼ ਨੂੰ ਸਮਝ ਰਹੇ, ਪਤਾ ਨਹੀਂ ਕਿਉਂ ਵੀ ਆਪਾਂ ਆਪਣੀ ਆਪ ਦੀ ਲੜਾਈ ਆ, ਆਪਾਂ ਆਪ ਹੀ ਲੜਨੀ ਆ ਬਾਈ ਇਹ।
ਬਿਲਕੁਲ। ਹੂੰ ਬਿਲਕੁਲ। ਇੱਕ ਬਈ ਹੁਣ ਆਪਾਂ ਮਤਲਬ ਕਿ ਸਾਡੇ ਵਿੱਚ ਵੀ ਇੱਕ ਚੇਂਜ ਆ ਗਿਆ, ਕਿੱਦਾਂ ਸ਼ੇਰੋ ਸ਼ਾਇਰੀ ਲੈ ਕੇ ਇੱਕ ਚੱਲੇ ਸੀਗੇ ਤੇ ਹੁਣ ਮਤਲਬ ਕਿ ਸ਼ੇਰੋ ਸ਼ਾਇਰੀ ਸਾਨੂੰ ਪਹਿਲਾਂ ਸਭ ਨੂੰ ਹੁੰਦਾ ਕਿ ਮੈਂ ਮਸ਼ਹੂਰ ਹੋਵਾਂ, ਮੈਂ ਹੋਵਾਂ, ਪਰ ਜਦੋਂ ਪਿਆਰ ਮਿਲਣ ਲੱਗਦਾ ਤੇ ਪਤਾ ਲੱਗਣ ਲੱਗਦਾ ਕਿ ਯਾਰ ਸਹੀ ਆ ਕਿ ਬੰਦੇ ਆਪਣੇ ਤੱਕ ਕੋਈ ਉਮੀਦ ਲੈ ਕੇ ਸਾਡੇ ਨਾਲ ਜੁੜੇ ਹੋਏ ਆ, ਤੇ ਸੱਚੀ ਦਿਲੋਂ ਕਹਿੰਦੇ ਆ ਕਿ ਐਂ ਦਿਲ ਕਰਦਾ ਕਿ ਕੁਝ ਨਾ ਕੁਝ ਵਧੀਆ ਕਰ ਕਰੀਏ ਆਪਣੇ ਡਰਾਈਵਰ ਭਰਾਵਾਂ ਲਈ। ਹੁਣ ਇਕੱਲੇ ਅਸੀਂ ਸ਼ਾਇਰੀ ਤੱਕ ਸੀਮਿਤ ਨਹੀਂ ਰਹਿ ਗਏ, ਸਾਨੂੰ ਆਏ ਆ ਕਿ ਯਾਰ ਆਪਾਂ ਵਧੀਆ ਕੋਈ ਆਵਾਜ਼ ਚੱਕੀਏ, ਆਪਦੇ ਮੁੱਦੇ ਚੱਕੀਏ ਜਿੰਨੇ ਵੀ ਹੈਗੇ ਆ। ਤੇ ਕਈ ਭਰਾ ਸੜਦੇ ਵੀ ਬਹੁਤ ਨੇ, ਜੋ ਲੱਤਾਂ ਖਿੱਚਦੇ ਆ, ਉਹਨਾਂ ਦੀ ਆਪਾਂ ਪਰਵਾਹ ਨਹੀਂ ਕਰਦੇ ਹੈਗੇ। ਇਹ ਇਹ ਨਹੀਂ ਹੈਗਾ ਮਿੱਤਰੋ, ਆਏ ਟਾਈਮ 'ਚ ਨਵੇਂ ਤੋਂ ਨਵਾਂ ਆਪਾਂ ਕੁਝ ਨਾ ਕੁਝ ਕਰਦੇ ਰਹਿਣਾ, ਠੀਕ ਹੈ। ਹੁਣ ਚਲੋ ਸ਼ਾਇਰੀਆਂ ਆਪਾਂ ਸ਼ੇਰੋ ਸ਼ਾਇਰੀ ਘੱਟ ਕਰਦੇ ਆ, ਇਹ ਚੱਕਰ ਆ ਕਿ ਹੁਣ ਬਈ ਦੂਸਰੇ ਜਿਹੜੇ ਮੁੱਦੇ ਆ ਆਪਾਂ ਕਿ ਜਿੱਦਾਂ ਬਾਈ ਹੁਣ ਇਸ ਟਾਈਮ ਇਲੈਕਸ਼ਨ ਦੇ ਵਿੱਚ ਖੜਾ ਹੋਇਆ ਸੀ ਤੇ ਗਾਂਹ ਵੀ ਆਪਾਂ ਇਦੋਂ ਵੱਧ ਕੇ ਕੋਸ਼ਿਸ਼ ਕਰਨੀ ਆ। ਇਹ ਪਹਿਲੀ ਵਾਰ ਦਾ ਰਿਜ਼ਲਟ ਵੇਖ ਲਓ ਕਿੰਨਾ ਘੈਂਟ ਆਇਆ। ਤੁਹਾਡਾ ਪਿਆਰ ਆ ਜਿਹੜਾ ਬਿਨਾਂ ਬਾਈ ਜੀ ਇਹ ਮਤਲਬ ਕਿ ਕਿਸੇ ਨੂੰ ਪ੍ਰਚਾਰ ਤੋਂ ਬਿਨਾਂ ਦਾ ਵੇਖ ਲਓ ਕਿੰਨਾ ਪਿਆਰ ਤੁਸੀਂ ਦਿੱਤਾ ਵਾ, ਹਨਾ।
ਹੂੰ
ਤੇ ਇਸ ਤੋਂ ਅੱਗੇ ਆਪਾਂ ਵਧੀਆ ਕਰਾਂਗੇ ਮਿੱਤਰੋ, ਤੇ ਫੁੱਲ ਸਪੋਰਟ ਆਪਣੀ ਬਾਈ ਨੂੰ।
ਬਿਲਕੁਲ
ਤੇ ਬਾਕੀ ਤੁਸੀਂ ਲੜਿਆ ਨਾ ਕਰੋ। ਇੱਕ ਦੋ ਹੋਰ ਜਿਹੜੇ ਭਰਾ ਸ਼ੇਰੋ ਸ਼ਾਇਰੀ ਬੋਲਦੇ ਆ, ਸਾਰਿਆਂ ਨੂੰ ਐਂ ਕਹਿਣਾ ਚਾਹੁੰਦੇ ਆ ਕਿ ਬਾਈ ਪਿਆਰ ਵਾਲੀਆਂ ਗੱਲਾਂ ਬੋਲਿਆ ਕਰੋ, ਠੀਕ ਹੈ। ਤੇ ਭਜਾਉਣ ਭਜਾਉਣ ਵਾਲੀਆਂ ਗੱਲਾਂ ਦੇ ਉੱਤੇ ਸਾਰਿਆਂ ਦਾ ਨੁਕਸਾਨ ਹੁੰਦਾ। ਤੁਸੀਂ ਆਪਾਂ ਸ਼ੇਰ ਬੋਲ ਕੇ ਭਜਾਉਣ ਵਾਲੇ ਛੱਡ ਦਾਂਗੇ ਤੇ ਮੁੜ ਕੇ ਉਹ ਅਗਲਾ ਕਹਿੰਦਾ ਆ ਜਾ ਮੇਰੇ ਨਾਲ ਉੱਥੇ ਮੈਚ ਪਾਲੀ, ਇੱਥੇ ਪਾਲੀ, ਉਹਦੇ ਵਿੱਚ ਆਪਣਾ ਨੁਕਸਾਨ ਆ ਸਾਰਿਆਂ ਦਾ।
ਸਹੀ, ਇਹ ਮੈਚ ਪਾ ਪਾ ਹੀ ਛੱਡੇ ਹੋਏ ਨੇ।
ਛੱਡੇ ਹੋਏ ਨੇ ਬਿਲਕੁਲ, ਕੁਝ ਨਹੀਂ ਪਿਆ ਇਹਨਾਂ 'ਚ।
ਸੋ ਇਹ ਸਹੀ ਗੱਲ ਆ, ਇਹਨਾਂ ਚੀਜ਼ਾਂ ਦੂਰ ਰਹੋ, ਕੁਝ ਕਰਨਾ ਤਾਂ ਆਪਣੇ ਮਹਿਕਮੇ ਲਈ ਕੁਝ ਵਧੀਆ ਕਰੋ ਯਾਰ ਹਨਾ।
ਬਿਲਕੁਲ
ਕੋਈ ਕੋਈ ਸ਼ੇਰ ਵੀ ਬੋਲਣੇ ਆ ਤੁਸੀਂ ਉੱਦਾਂ ਦੇ ਬੋਲੋ ਜਿਹਦੇ 'ਚ ਆਪਣੀ ਬਦਨਾਮੀ ਨਾ ਹੋਵੇ।
ਸੋਚ ਕੇ,
ਨਹੀਂ ਫੇਮ ਲੈਣ ਨੂੰ ਜੇ ਅਸੀਂ ਤਾਂ ਜਾਂ ਪੈਸੇ ਪਿੱਛੇ ਅਸੀਂ ਹੁੰਦੇ ਤਾਂ ਅਸੀਂ ਬਾਈ ਜਿਹੜੇ ਹਿਸਾਬ ਨਾਲ ਸਾਡੇ ਪੇਜ ਚੱਲਦੇ ਹਨਾ, ਜਾਂ ਜਿਹੜੇ ਹਿਸਾਬ ਨਾਲ ਅਸੀਂ ਤਾਂ ਫਿਰ ਹਰੇਕ ਥਾਂ ਹੀ ਮੰਨ ਲਾ ਕਰਦਿਆ ਕਰੀਏ ਕਿਹੜਾ ਚੁਗਲਾਠਾ ਹਨਾ, ਵੀ ਅਸੀਂ ਉਹ ਚੀਜ਼ ਨਹੀਂ ਚਾਹੁੰਦੇ।
ਬਿਲਕੁਲ। ਹੂੰ ਹੂੰ ਹਾਂ, ਚਾਰ ਦਿਨ ਦੇ ਕੋਕੇ ਬਸ।
ਅਸੀਂ ਆਪਣਾ ਕਿਰਦਾਰ ਸਿੱਟ ਕੇ ਅਸੀਂ ਉੱਤੇ ਨਹੀਂ ਉੱਠਣਾ ਚਾਹੁੰਦੇ।
ਬਿਲਕੁਲ ਬਿਲਕੁਲ।
ਸਾਡੇ ਕਿਰਦਾਰ ਸਾਡੇ ਸੇਮ ਹੀ ਰਹਿਣੇ ਆ, ਅਸੀਂ ਦਿਖਾਵੇ ਲਈ ਚੇਂਜ ਨਹੀਂ ਹੋ ਸਕਦੇ।
ਹੂੰ ਬਿਲਕੁਲ ਜੀ। ਸੋ ਮਿਲੇ ਆ ਦੋਸਤਾ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਵਧੀਆ ਵਧੀਆ,
ਇਹ ਤਾਂ ਕਾਇਮ ਆ। ਆ ਜਾਓ ਫਿਰ, ਆ ਜਾਓ, ਇੱਧਰ ਆਓ ਬਾਈ ਵਾਲੇ ਪਾਸੇ। ਇਹ ਇਹ ਬਾਈ ਮੀਤਾ ਬਾਈ ਯਾਰਾਂ ਦਾ। ਲਓ ਜੀ, ਯਾਰਾਂ ਦੇ ਯਾਰ ਮਿਲ ਗਏ ਆ।
ਕੀ ਹਾਲ ਆ ਯਾਰ? ਠੀਕ ਆ? ਚੜ੍ਹਦੀ ਕਲਾ ਚ।
ਤੇ ਮਤਲਬ ਕਿ ਕਿਆ ਬਾਤ ਆ, ਦਾੜੀਆਂ ਬਾਈ ਜੀ ਬੰਦੇ ਪੂਰੀਆਂ ਘੈਂਟ ਬਣਾ ਰੱਖੀਆਂ ਨੇ। ਤੇ ਬੜੇ ਟਾਈਮ ਬਾਅਦ ਮਿੱਤਰੋ ਅੱਜ ਮਿਲੇ ਆ, ਇਕੱਠੇ ਹੋਏ ਆ ਦੋਸਤੋ। ਹੋਰ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ?
ਵਧੀਆ ਵਧੀਆ, ਬਿਲਕੁਲ ਬਿਲਕੁਲ ਚੜ੍ਹਦੀ ਕਲਾ।
ਉਹ ਵੋਟਾਂ ਤੋਂ ਬਾਅਦ ਅੱਜ ਮਿਲਿਆ ਬਾਈ ਬਾਈ
ਦੋ ਢਾਈ ਸਾਲ ਤੋਂ ਬਾਅਦ ਆਪਾਂ ਬਾਈ ਨੂੰ ਆਪਾਂ ਮਿਲੇ ਦੁਬਾਰਾ ਤੇ ਬਾਈਪਾਸ ਬਾਹਰ ਹੀ ਮਿਲ ਜਾਈਦਾ ਸੀਗਾ, ਨਾਲ ਹੀ ਤਾਲਮੇਲ ਹੁੰਦਾ ਰਹਿੰਦਾ।
ਅੱਜ ਮਿਲਿਆ ਬਾਈ ਇਹ ਸਾਡਾ। ਹਾਂ ਬਿਲਕੁਲ ਬਿਲਕੁਲ। ਤੇ ਆਇਓ ਫਿਰ।
ਲਓ ਵੀ ਦੋਸਤੋ, ਮਤਲਬ ਕਿ ਮੀਤੇ ਬਾਈ ਤੇ ਜਸਪਾਲ ਬਾਈ ਨੂੰ ਮਿਲ ਕੇ ਆ ਗਏ ਆਪਾਂ ਸਿੱਧਾ ਮਤਲਬ ਕਿ ਬੱਬੂ ਬਾਈ ਦੇ ਢਾਬੇ ਤੇ, ਜੋ ਸਾਡੇ ਮੋਗੇ ਕੋਟਕਪੂਰਾ ਬਾਈਪਾਸ ਤੇ ਸਥਿਤ ਆ ਬਾਈ ਜੀ, ਦੇਸਰਾਜ ਦਾ ਢਾਬਾ। ਸੋ ਆਪਣਾ ਪੱਕਾ ਟਿਕਾਣਾ ਮਿੱਤਰੋ, ਜਦੋਂ ਵੀ ਆਉਣਾ ਜਾਣਾ ਸਾਡਾ ਪੱਕਾ ਟਿਕਾਣਾ ਦੇਸਰਾਜ ਦੇ ਢਾਬੇ ਤੇ। ਬੱਬੂ ਵੀਰ ਆਪਣਾ ਭਰਾ, ਜੋ ਦੋਸਤ ਮਿੱਤਰ, ਬਹੁਤ ਪਿਆਰ ਆਪਣਾ, ਜੋ ਜਿਨ੍ਹਾਂ ਢਾਬਾ ਇਹ। ਤੇ ਹਮੇਸ਼ਾ ਮਿੱਤਰੋ ਜਦੋਂ ਪ੍ਰੀਤ ਬਾਈ ਆਇਆ ਸੀ ਉਦੋਂ ਵੀ ਆਪਾਂ ਇਸੇ ਢਾਬੇ ਤੇ ਬੈਠੇ ਸੀਗੇ। ਤੇ ਮਤਲਬ ਕਿ ਜਦੋਂ ਵੀ ਡੇਲੀ ਫ੍ਰੀ ਹੋ ਕੇ ਅਸੀਂ ਇਕੱਠੇ ਹੋ ਜਾਂਦੇ ਸੀ ਸ਼ਾਮ ਨੂੰ। ਤੇ ਜਦੋਂ ਬਾਈ ਏਜੰਸੀ 'ਚ ਕੰਮ ਕਰਾਉਂਦਾ ਸੀ ਇੱਥੇ ਮੋਗੇ ਕ੍ਰਿਸ਼ਨਾ ਮੋਟਰ 'ਚ। ਤੇ ਲੋ ਵੀ ਦੋਸਤੋ, ਇਹ ਬਾਈ ਜਸਪਾਲ, ਇਹ ਬੰਦਾ ਬਹੁਤ ਘੈਂਟ ਹੈ। ਤੇ ਮਿਲੋ ਆਪਣੇ ਜਸਪਾਲ ਵੀਰੇ ਨੂੰ। ਲਓ ਵੀ ਦੋਸਤੋ, ਮਿਲੋ ਇਹ ਸਾਡੇ ਜਸਪਾਲ ਬਾਈ ਜੀ ਆ, ਬਹੁਤ ਹੀ ਮਤਲਬ ਕਿ ਘੈਂਟ ਪਰਸਨ ਆ ਇਹ। ਤੇ ਮਤਲਬ ਕਿ ਬਹੁਤ ਹਾਸਾ ਮਖੌਲ ਵੀ ਕਰਦੇ ਨੇ, ਖੁੱਲੇ ਦਿਲ ਦੇ ਬੰਦੇ ਆ। ਤੇ ਕਦੇ ਤੁਸੀਂ ਮਿਲ ਕੇ ਦੇਖੋਗੇ ਤਾਂ ਮਤਲਬ ਕਿ ਫੇਰ ਤੁਹਾਨੂੰ ਪਤਾ ਲੱਗੂਗਾ ਬਾਈ ਜੀ, ਬਹੁਤ ਸਾਰਾ ਗੱਲਬਾਤ ਕਰਾਉਂਦੇ ਆ ਇਹ, ਗੱਲਾਂ ਇਹਨਾਂ ਦੀਆਂ ਘੈਂਟ ਹੁੰਦੀਆਂ ਨੇ। ਤੇ ਇਸ ਤੋਂ ਬਾਅਦ ਤੁਹਾਨੂੰ ਮਿਲਾਉਂਦੇ ਆ ਬਾਈ ਜੀ ਆਪਣੇ ਬਾਈ ਮੀਤੇ ਨਾਲ, ਤੇ ਪ੍ਰੀਤ ਬਾਈ ਤੇ ਮੀਤਾ ਬਾਈ ਬੈਠੇ ਨੇ ਤੇ ਸੁਣਦੇ ਆ ਉਹਨਾਂ ਦੇ ਵਿਚਾਰ। ਆ ਜਾਓ ਵੀ ਦੋਸਤ।
ਬਹੁਤ ਟਾਈਮ ਬਾਅਦ ਇਕੱਠੇ ਬੈਠੇ ਸੀ ਅਸੀਂ ਸਾਰਿਆਂ ਨੇ ਤੇ ਗੱਲਾਂ ਬਾਤਾਂ ਕੀਤੀਆਂ ਨੇ ਆਪਦੇ ਕਾਰੋਬਾਰ ਦੀਆਂ, ਆਪਦੇ ਯਾਰੀ ਦੋਸਤੀ ਦੀਆਂ, ਹਨਾ। ਤੇ ਕਿਉਂਕਿ ਅੱਜ ਕੱਲ੍ਹ ਬਹੁਤ ਟਾਈਮ ਘੱਟ ਆ ਸਾਰਿਆਂ ਕੋਲੇ ਬਾਈ, ਤੇ ਟਾਈਮ ਕੱਢਣਾ ਪੈਂਦਾ। ਤੇ ਵੋਟਾਂ ਤੋਂ ਬਾਅਦ ਅੱਜ ਸਾਨੂੰ ਵੇਲ ਮਿਲੀ ਆ। ਤੇ ਹਾਂਜੀ ਮੀਤੇ ਬਾਈ, ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਠਾਕ ਹੈ ਜੀ, ਬਹੁਤ ਵਧੀਆ।
ਸੈੱਟ ਹੋ? ਤੇ ਹੋਰ ਪ੍ਰੀਤ ਬਾਈ?
ਮੀਤਾ ਸਾਡਾ ਯਾਰ ਬਹੁਤ ਵਧੀਆ ਬਾਈ, ਬੜਾ ਚੰਗਾ ਲੱਗ ਰਿਹਾ ਮਿਲ ਕੇ ਯਾਰ, ਕਾਫੀ ਟਾਈਮ ਹੋ ਗਿਆ ਮਿਲਿਆ ਨੂੰ ਹਨਾ।
ਦੋ ਸਾਲ ਬਾਅਦ ਮੁਲਾਕਾਤ ਹੋਈ ਆ।
ਪਰ ਜਿਹੜੀ ਜਿਹੜੀ ਸਿਚੁਏਸ਼ਨ 'ਚ ਅਸੀਂ ਮਿਲੇ ਸੀ ਨਾ, ਉਹ ਥੋੜੀ ਉਦੋਂ ਕ੍ਰਿਟੀਕਲ ਸੀ, ਥੋੜੀ ਖਰਾਬ ਸੀ ਹਾਲਤ, ਗੱਡੀ ਨੇ ਪਲਟਣਾ ਸੀ, ਨੁਕਸਾਨ ਹੋਣਾ ਸੀ ਤੇ ਇੱਥੇ ਅਸੀਂ ਕਰਤਾ।
ਹਾਂ ਹਾਂ ਹਾਂ
ਉਦੋਂ ਏਜੰਸੀ ਵਾਲੇ ਮੈਨੂੰ ਪੁੱਛਦੇ ਹੁੰਦੇ, ਮੈਨੂੰ ਕਹਿੰਦੇ ਵੀ ਬਾਈ ਤੂੰ ਡਰਾਈਵਰ ਤਾਂ ਨਹੀਂ ਹੋ ਸਕਦਾ, ਕੰਮ ਕੀ ਕਰਦਾ ਯਾਰ? ਮੈਂ ਕਿਹਾ ਮੈਂ ਡਰਾਈਵਰ ਹੀ ਆ ਭਰਾਵੋ।
ਹਾਂ
ਉਹ ਕਹਿੰਦੇ ਵੀ ਇੰਨਾ ਯਾਰ ਤੈਨੂੰ ਹਰੇਕ ਦਸ ਮਿੰਟ ਬਾਅਦ ਤਾਂ ਕੋਈ ਨਾ ਕੋਈ ਪੁੱਛਣ ਆ ਜਾਂਦਾ ਵੀ ਇੱਥੇ ਆ, ਕਿਉਂਕਿ ਉਦੋਂ ਟਿਕਟੌਕ ਦਾ ਕਰੇਜ਼ ਹੀ ਬੜਾ ਸੀ ਤੇ ਜਿਹੜਾ
ਹਾਂ, ਸਹੀ ਗੱਲ ਆ ਬਾਈ।
ਗੱਡੀ ਨਹੀਂ ਮੇਰੇ ਕੋਲ, ਬਾਈ ਪ੍ਰੀਤ ਮੇਰੇ ਨਾਲ।
ਭਾਈਚਾਰਾ ਸੀ ਇੰਨਾ ਪਿਆਰ ਕਰਦਾ ਸੀ। ਬਾਕੀ ਮੋਗੇ ਚੋਂ ਬਹੁਤ ਪਿਆਰ ਮਿਲਿਆ, ਤਾਂਹੀਓ ਮੈਂ ਉਦੋਂ ਸ਼ੇਰ ਪਾਇਆ ਸੀ ਨਾ ਤੇ ਮੋਗੇ ਚ ਬਚਾਈ ਦੋ ਦੁਪਹਿਰ ਚੇਤੇ ਆਉਂਦੀ ਆ, ਜਸਪਾਲ ਵੀਰੇ ਦੀ ਉਹ ਡਿਜ਼ਾਇਰ ਚੇਤੇ ਆਉਂਦੀ ਆ ਹਨਾ।
ਹਾਂ
ਸੋ ਚੀਜ਼ਾਂ ਕਹਿੰਦਾ
ਹਾਂ
ਹਾਂ, ਇਸ ਕਰਕੇ ਆ।
ਬਾਹਲੀਆਂ ਸਾਰੀਆਂ ਗੱਲਾਂ ਸੀ ਬਈ ਉਦੋਂ। ਆਪਣਾ ਸ਼ਾਮ ਲਾਲ ਦੇ ਢਾਬੇ ਦੀਆਂ ਸ਼ਾਮਾਂ ਯਾਦ ਆਉਂਦੀਆਂ,
ਸ਼ਾਮ ਨਾਲ ਢਾਬੇ ਤੇ ਬੈਠੇ
ਹਾਂ,
ਕੰਡੇ ਵੀਰੇ ਆਵੇ ਮੈਨੂੰ ਮੋਗੇ ਦੀਆਂ ਰਾਵਾਂ ਯਾਦ ਆਉਂਦੀਆਂ ਹਨਾ, ਬੱਬੂ ਬਾਈ ਵੱਲੋਂ ਪਈਆਂ ਮੈਨੂੰ ਚਾਵਾਂ ਚੇਤੇ ਆਉਂਦੀਆਂ।
ਯਾਦ ਆਉਂਦੀਆਂ, ਬਹੁਤ ਯਾਦਾਂ ਨੇ ਜੁੜੀਆਂ ਹੋਈਆਂ। ਹਾਂ, ਸਹੀ ਗੱਲ ਆ।
ਕਹਿੰਦਾ ਮੀਤੇ ਵਰਗਾ ਮਿਲਿਆ ਉਹ ਯਾਰ ਨਹੀਂ ਉਹ ਭੁੱਲਣਾ, ਦਫ਼ਤਰ ਵੀ ਰਿਹਾ ਉਹ ਸੈਵਨ ਸਟਾਰ ਨਹੀਂ ਉਹ
ਉਹ ਸਹੀ ਹੈ ਨਾ ਸਲਾਦ ਉਹ? ਸਲਾਦ ਸਹੀ ਹੈ ਨਾ?
ਨਹੀਂ ਭੁੱਲਣਾ।
ਭੁੱਲਣਾ।
ਸੋ ਚੀਜ਼ਾਂ ਬਾਹਲੀਆਂ ਸੀ ਬਾਈ ਯਾਰ, ਐਡਾ ਦਿਲ ਲੱਗਿਆ ਉਦੋਂ ਦਾ, ਇਹੋ ਜਿਹਾ ਦਿਲ ਲੱਗਿਆ ਹੋਇਆ ਕਿ ਇੱਥੇ ਭਰਾਵਾਂ ਨਾਲ ਉਦੋਂ ਦੇ ਆਪਾਂ ਬੈਸਟ ਆਫ ਲੱਕ ਜੁੜੇ ਹੋਏ ਆ, ਵੀ ਅੱਗੇ ਵੀ ਦੁਆ ਕਰਦੇ ਆ ਕਿ ਭਰਾਵਾਂ 'ਚ ਕਦੇ ਫਰਕ ਨਾ ਪਵੇ।
ਸਹੀ ਗੱਲ ਹੈ।
ਬਾਕੀ ਹਨਾ ਇਹ ਹੁੰਦੀਆਂ ਰਹਿੰਦੀਆਂ ਗੱਲਾਂ ਤਾਂ, ਚਲੋ ਦਿਨ ਚੰਗੇ ਮਾੜੇ ਸਭ ਤੇ ਆਉਂਦੇ ਰਹਿੰਦੇ ਆ, ਪਰਮਾਤਮਾ ਮਿਹਰ ਕਰੇ ਸਾਰੇ ਭਰਾਵਾਂ ਦੇ।
ਕੀ ਬਾਤ ਹੈ,
ਪਰ ਅਸੀਂ ਜਿਵੇਂ ਜੁੜੇ ਆ ਬਾਈ, ਮੈਂ ਕਹਿੰਦਾ ਸਾਰੇ ਭਰਾ ਇੱਦਾਂ ਹੀ ਮਿਲ ਕੇ ਰਿਹਾ ਕਰੋ, ਜੁੜ ਕੇ ਰਿਹਾ ਕਰੋ ਯਾਰ। ਸਾਡੇ ਵੱਲੋਂ ਇਹ ਗੁੱਡ ਮੈਸੇਜ ਆ।
ਕੀ
ਅੱਜ ਅਸੀਂ ਦੋ ਕੰਡੇ ਨੂੰ ਤਾਂ ਵੈਸੇ ਮੈਂ ਮਿਲ ਗਿਆ ਕਈ ਵਾਰੀ, ਪਰ ਮੀਤੇ ਵਰਗੇ ਜਾਂ ਜਸਪਾਲ ਵਰਗੇ ਯਾਰਾਂ ਨੂੰ ਮੈਂ ਜਿਹੜਾ ਕਾਫੀ ਟਾਈਮ ਬਾਅਦ ਮਿਲਿਆ,
ਹਾਂਜੀ,
ਹਾਂ, ਤਕਰੀਬਨ ਦੋ ਸਾਲ ਬਾਅਦ।
ਮੋਗੇ ਤੋਂ ਜਾਣ ਤੋਂ ਬਾਅਦ। ਹਾਂ, ਦੋ ਸਾਲ ਬਾਅਦ।
ਹਾਂ, ਦੋ ਤੋਂ ਢਾਈ ਸਾਲ ਲਾ ਲਓ। ਹਾਂਜੀ।
ਤੇ ਇੱਕ ਵਾਰੀ ਮੀਤਾ ਵੀ ਮਿਲ ਗਿਆ ਸੀ, ਉਹਦੇ ਆਇਆ ਸੀ ਇਹ ਵੀ ਗੇੜਾ ਲੈ ਕੇ ਕੁਦਰਤੀ, ਬਾਈ ਚਾਂਸ ਬਾਈ ਚਾਂਸ ਆ ਜਿਹੜਾ ਮਿਲਣਾ
ਅੱਛਾ ਜੀ,
ਹਾਂ ਹਾਂ ਬਾਈ, ਹਾਂ ਪਿੰਡ ਮੇਰਾ ਪਿਆ ਸੀਗਾ।
ਹੋ ਜਾਂਦਾ ਕਦੇ ਰਾਹ ਖੜੇ ਮਿਲੇ ਆ, ਪਰ ਅੱਜ ਜਿਹੜਾ ਅੱਜ ਫੁਰਸਤ ਨਾਲ ਮਿਲੇ ਆ, ਬਹਿ ਕੇ ਮਿਲੇ ਆ।
ਬਿਲਕੁਲ ਸਹੀ ਗੱਲ।
ਠੀਕ ਆ ਜੀ। ਸੋ ਨੈਕਸਟ ਟਾਈਮ ਮੇਰੀ ਕੋਸ਼ਿਸ਼ ਰਹੂਗੀ ਵੀ ਮੈਂ ਜਿਹੜਾ ਐਮ ਐਲ ਏ ਦੇ ਇਲੈਕਸ਼ਨ ਆ ਉਹ ਆਪਾਂ ਮੋਗੇ ਤੋਂ ਲੜੀਏ।
ਹੂੰ, ਬਿਲਕੁਲ,
ਬਾਕੀ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ ਤੁਹਾਨੂੰ ਕਿਵੇਂ ਲੱਗਦਾ ਵੀ ਮੈਨੂੰ ਇਹ ਸੀਟ ਤੋਂ ਲੜਨਾ ਚਾਹੀਦਾ।
ਕਿਆ ਬਾਤ, ਬਿਲਕੁਲ।
ਠੀਕ ਆ ਜੀ। ਸਾਰੇ ਜਾਣੇ ਮੈਨੂੰ ਦੱਸਿਓ ਲਾਜ਼ਮੀ। ਅਗਰ ਤੁਸੀਂ ਕਹਿੰਦੇ ਵੀ ਮਾਨਸਾ ਤੋਂ ਲੜੋ ਤਾਂ ਆਪਾਂ ਮਾਨਸਾ ਤੋਂ ਲੜਾਂਗੇ, ਅਗਰ ਤੁਸੀਂ ਕਹਿੰਦੇ ਹੋ ਵੀ ਬਾਈ ਤੁਸੀਂ ਇੱਥੋਂ ਮੋਗੇ ਏਰੀਏ ਤੋਂ ਲੜੋ ਤਾਂ ਫਿਰ ਆਪਾਂ ਮੋਗੇ ਤੋਂ ਲੜਾਂਗੇ।
ਲਓ ਵੀ ਦੋਸਤੋ, ਨਾਲ ਦੀ ਨਾਲ ਮੰਗਾਈ ਆਪਾਂ ਰੋਟੀ, ਦਾਲ ਤੇ ਚਨਾ ਮਸਾਲਾ, ਤੇ ਲਓ ਵੀ ਪ੍ਰਸ਼ਾਦੇ ਛਕ ਕੇ ਮਿੱਤਰੋ ਹੁਣ ਆਪਾਂ ਰਵਾਨਾ ਇਸ ਤੋਂ ਬਾਅਦ।
ਇੱਧਰ ਕਿੱਧਰ ਨੂੰ ਚੱਲੇ ਆ?
ਤੇ ਲਓ ਵੀ ਦੋਸਤੋ, ਆਪਾਂ ਨਿਕਲ ਪਏ ਸੀ ਇੱਥੋਂ, ਤੁਰ ਪਏ ਸੀਗੇ,
ਨਿਕਲ ਪਏ ਸੀ ਐ ਗੂਗਲ ਪਏ ਸੀ।
ਤੋਂ ਨਿਕਲ ਗਿਆ ਭਰਾਵਾ, ਕਿੱਥੋਂ ਨਿਕਲ ਗਿਆ ਆ ਮੀਤੇ ਨੂੰ ਫੜਨ।
ਹਾਂ ਤੁਰ ਪਏ ਸੀ ਅਸੀਂ ਸ਼ਾਮੇ ਦੇ ਢਾਬੇ ਤੇ। ਯਾਰ ਮੀਤਾ ਰਿਹਾ ਮੀਤਾ,
ਆ ਜਾ, ਆ ਜਾ ਗਿਆਨੀ ਜੀ, ਆ ਜਾਓ।
ਸ਼ਾਮੇ ਦੇ ਢਾਬੇ ਤੋਂ ਤੁਰ ਪਏ ਆ ਤੇ ਚੱਲੇ ਆ ਬਾਈ ਮੀਤੇ ਉਹਨਾਂ ਦੇ ਘਰ ਵੱਲ ਨੂੰ। ਸੋ ਉੱਥੇ ਮਿਲਣਾ ਬਾਈ ਗੋਪੀ ਨੂੰ, ਕਿਉਂਕਿ ਜਦੋਂ ਬਾਈ ਪ੍ਰੀਤ ਆਉਂਦਾ ਫਿਰ ਸਾਰੇ ਪਾਸੇ ਗੇੜਾ ਕੱਢਣਾ ਪੈਂਦਾ ਆ, ਕਿਉਂਕਿ ਫਿਰ ਮੁੜ ਕੇ ਯਾਰ ਮਿੱਤਰ ਸਾਰੇ ਗੁੱਸਾ ਕਰਦੇ ਆ ਕਿ ਸਾਨੂੰ ਨਹੀਂ ਮਿਲ ਕੇ ਗਏ, ਸਾਨੂੰ ਨਹੀਂ ਮਿਲ ਕੇ ਗਏ, ਇਹ ਚੱਕਰ ਪੈ ਜਾਂਦਾ।
ਔਰ ਇਹ ਬੰਦੇ ਨੇ ਦੇਖ ਲਓ ਅੱਜ ਮਤੀਰਾ ਲੈ ਕੇ ਜਾਣਾ ਸੀ।
ਹਾਂ, ਆਹ ਬੰਦਾ ਵਾਲਾ ਮਤਲਬ ਕਿ ਨਾ ਉਹ ਆ ਯਾਰ, ਲਹਿਰੀ ਬੰਦਾ ਹੈ।
ਘੈਂਟ ਆ ਯਾਰ, ਕਮਲ ਦਾ ਫੁੱਲ ਆ।
ਸੱਤ ਸਟਾਰ, ਸਾਡਾ ਸੱਤ ਸਟਾਰ ਆਫਿਸ।
ਹਾਂ, ਇਹ ਇਹ ਮਤਲਬ ਕਿ ਨਾ ਜਾਣੀ ਕਿ ਉਹ ਪ੍ਰਾਈਵੇਟ ਕਈ ਵਾਰੀ ਜਾ ਵੜਦਾ ਇਹ ਬੰਦਾ, ਤੇ ਇਹਨੇ ਬੰਦਾ ਭੇਜਣਾ ਸੀ ਗਾਂਹ ਕਿਤੇ ਕਾਰ ਤੇ ਕਿਸੇ ਲਾਲੇ ਮਹਾਜਨ ਨਾਲ ਕਹਿੰਦੇ।
ਉਹ ਲੰਘ ਲੰਘ ਨਾ ਇਹ ਬੰਦੇ ਗਾਹਾਂ ਵੀ ਟਪਾ ਜਾਂਦਾ।
ਹਾਂ, ਤੇ ਉਹ ਇਹਨੂੰ ਕਹਿੰਦੇ ਯਾਰ ਕਿੰਨੇ ਪੈਸੇ ਇੱਕ ਦਿਨ ਦੀ ਦਿਹਾੜੀ ਆ ਬੰਦੇ ਗੇੜ ਚੱਕਰ ਦੀ?
ਉਹ ਆਪ ਹੀ ਦੱਸੂ, ਆਪ ਹੀ ਬਈ ਜਸਪਾਲ ਆਪ ਹੀ ਦੱਸ।
ਹਾਂ ਦਾਦੇ,
ਸੋਲਾਂ ਸੌ ਰੁਪਇਆ ਬਾਈ ਜੀ ਆਪਾਂ ਦਿਹਾੜੀ ਮੰਗੀ ਦਿਨ ਰਾਤ ਦੀ, ਪਰ ਦਿਨੇ ਦਿਨੇ ਗੱਡੀ ਚੱਲਣੀ ਹੈ।
ਹਾਂ ਹਾਂ
ਜਾਣੀ ਸੀ ਗੱਡੀ ਪਟਨਾ ਸਾਹਿਬ
ਹਾਂ
ਹਾਂ
ਤੇ ਉਸ ਤੋਂ ਬਾਅਦ ਜਾਣੀ ਹੈ ਹਜੂਰ ਸਾਹਿਬ।
ਹਾਂ
ਹਾਂ,
ਉਹ ਕਹਿੰਦੇ ਸੱਤ ਅੱਠ ਸੌ ਚ ਮਿਲ ਜਾਂਦਾ। ਮੈਂ ਬਾਈ ਜੀ ਕੋਈ ਨਹੀਂ, ਸੱਤ ਅੱਠ ਸੌ ਦਾ ਲੈ ਜਾਓ, ਪਰ ਕਹਿੰਦਾ ਬੰਦਾ ਤਾਂ ਉਹ ਵੀ ਡਰਾਈਵਰ ਹੀ।
ਹਾਂ
ਮੈਂ ਵੀ ਉਹ ਡਰਾਈਵਰ ਆਪਦੀ ਸਾਈਡ ਦਾ ਹੀ ਆ, ਤੁਹਾਡੀ ਸਾਈਡ ਦਾ ਨਹੀਂਗਾ।
ਹਾਂ।
ਜਾਣੀ ਕਿ ਆਪਦੀ ਸਾਈਡ ਵੀ ਜਾਊ ਹੈ
ਹਾਂ, ਉਹਦੀ ਦੂਜੀ ਸਾਈਡ ਦੀ ਕੋਈ ਗਾਰੰਟੀ ਨਹੀਂ, ਠੀਕ ਆ।
ਜਿਹਦੇ ਪਾਸੇ ਤੁਸੀਂ ਬਹਿਣਾ
ਹਾਂ, ਬੰਦੇ ਸਸਤੇ ਜ਼ਰੂਰ ਮਿਲ ਜਾਂਦੇ, ਪਰ ਇਹ ਕਹਿੰਦੇ ਵੀ ਡਰਾਈਵਰ ਭਰਾ ਵੀ ਆਪਦੀ ਸਹੀ ਵੈਲਿਊ, ਆਪਣਾ ਰੇਟ ਸਹੀ ਤੈਅ ਕਰਕੇ ਜਾਓ ਵੀਰੇ, ਆਪਦੀ ਕੀਮਤ ਪਛਾਣੋ ਵੀ ਸਾਡੀ ਕੀਮਤ ਕੀ ਆ।
ਸਹੀ ਲੋ। ਬਿਲਕੁਲ ਬਿਲਕੁਲ। ਲਓ ਵੀ ਮਿੱਤਰੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਬਹੁਤ ਟਾਈਮ ਬਾਅਦ ਅੱਜ ਮਿਲੇ ਸੀ ਕਿਤੇ, ਸਾਰਾ ਦਿਨ ਮਤਲਬ ਕਿ ਇਕੱਠਿਆਂ ਨੇ ਕੱਢਿਆ ਆ। ਤੇ ਹੁਣ ਬਾਈ ਮਤਲਬ ਕਿ ਚੱਲਿਆ ਬਰਨਾਲੇ ਨੂੰ। ਤੇ ਲਓ ਵੀ ਦੋਸਤੋ, ਤੇ ਬਾਹਲਾ ਹੀ ਦਿਲ ਲੱਗਿਆ ਅੱਜ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਕਿੱਦਾਂ ਲੱਗਿਆ ਵਲੌਗ। ਤੇ ਬਾਈ ਕੁਝ ਕਹਿਣਾ ਚਾਹੁੰਦੇ ਆ ਤੁਹਾਨੂੰ? ਹਾਂਜੀ ਮਹਾਰਾਜ।
ਕੁਛ ਨਹੀਂ ਕਹਿਣਾ ਵੀਰੇ, ਬਸ ਇਹੀ ਕਹਿਣਾ ਕਿ ਜਿਵੇਂ ਬਾਈ ਪਹਿਲਾਂ ਪਿਆਰ ਕਰਦੇ ਹੋਏ ਆਪਣੇ ਮਹਿਕਮੇ ਨੂੰ, ਉਦਾਂ ਹੀ ਉਵੇਂ ਭਰਾਵਾਂ ਨੂੰ ਪਿਆਰ ਕਰਦੇ ਰਹੋ, ਬਾਈ ਦੀ ਸਪੋਰਟ ਕਰਦੇ ਰਹੋ ਆਪਦੇ ਭਰਾਵਾਂ ਦੀ ਹਮੇਸ਼ਾ, ਕਿਉਂਕਿ ਬਾਈ ਸਾਡਾ ਇੱਕੋ ਇੱਕ ਏਮ ਆ ਜ਼ਿੰਦਗੀ ਦਾ ਕਿ ਜਿਹੜੇ ਸਾਡੇ ਮਹਿਕਮੇ ਵਾਲੇ ਆ, ਜਿਨ੍ਹਾਂ ਦੀ ਸਾਡੀ ਕਦਰ ਨਹੀਂ ਪੈਂਦੀ, ਅਸੀਂ ਉਹਨਾਂ ਦੀ ਕਦਰ ਪਾਉਣੀ ਚਾਹੁੰਦੇ ਹਾਂ ਤੇ ਉਹਦੇ ਲਈ ਅਸੀਂ ਕੁਛ ਨਾ ਕੁਛ ਕਰਦੇ ਹਾਂ ਤੇ ਸਾਨੂੰ ਤੁਹਾਡੇ ਸਾਥ ਦੀ, ਸਹਿਯੋਗ ਦੀ, ਸਪੋਰਟ ਦੀ ਬੜੀ ਲੋੜ ਆ।
ਹਾਂ,
ਬਸ ਇੱਦਾਂ ਹੀ ਆਪਣੇ ਭਰਾਵਾਂ ਨੂੰ ਪਿਆਰ ਕਰਦੇ ਰਹੋ, ਜ਼ਰੂਰ ਕਿਸੇ ਨਾ ਕਿਸੇ ਦਿਨ ਮੰਜ਼ਿਲ ਤੇ ਪਹੁੰਚਾਂਗੇ। ਹਾਲੇ ਅਸੀਂ ਪੌੜੀ ਲਾਈ ਆ, ਸਟਾਰਟ ਕਰਿਆ, one by one step by step ਚੱਲਦੇ ਰਵਾਂਗੇ ਤੇ ਜ਼ਰੂਰ ਜਿਹੜਾ ਅਸੀਂ ਏਮ ਲੈ ਕੇ ਚੱਲੇ ਆ, ਇੱਕ ਦਿਨ ਭਰਾਵੋ ਉੱਥੇ ਤੁਹਾਨੂੰ ਲੈ ਕੇ ਜਾਵਾਂਗੇ। ਅਸੀਂ ਇਕੱਲੇ ਨਹੀਂ ਪਹੁੰਚਦੇ, ਅਸੀਂ ਸਾਰੇ ਮਹਿਕਮੇ ਨੂੰ ਨਾਲ ਲੈ ਕੇ ਜਾਵਾਂਗੇ।
ਲੈ ਕੇ ਜਾਵਾਂਗੇ, ਟਾਟਾ ਸਮੋ ਕਰਵਾ ਕੇ ਲੈ ਕੇ ਜਾਵਾਂਗੇ। ਲਵ you all ਸਾਰਿਆਂ ਨੂੰ।
ਹਾਂ ਬਾਈ ਦੀ
ਤੇ ਬਾਈ ਗੋਪੀ ਵੀ ਕੁਝ ਕਹਿਣਾ ਚਾਹੁੰਦਾ।
ਬਾਈ ਸਪੈਸ਼ਲ ਮਿਲਣ ਆਇਆ ਸੀ ਤੇ ਹੁਣ ਚੱਲਿਆ ਬਰਨਾਲੇ ਨੂੰ।
ਹਾਂ,
ਲੋਕਡਾਊਨ ਤੋਂ ਬਾਅਦ ਅੱਜ ਮਿਲਿਆ, ਪਰ ਭੁੱਲਿਆ ਨਹੀਂ ਗੋਪੀ ਮੋਗੇ ਵਾਲੇ ਨੂੰ।
ਆਏ ਹਾਏ, ਮਾਸ ਚੜਾਉਣ ਵਾਲਾ ਬਾਈ, ਬਾਹਣਾ ਬਾਹਰ ਕੱਢੀ ਚੰਗਾ ਬੱਸ ਚੋਂ।
ਉਹ ਪਾਣੀ ਆਣ ਦੇ ਜਸਪਾਲ।
ਲੋ ਵੀ ਦੋਸਤੋ, ਸਾਰਾ ਦਿਨ ਕੀਤਾ ਇੰਜੋਏ ਤੇ ਬੁੱਗੀਪੁਰਾ ਚੌਂਕ ਦੇ ਵਿੱਚ ਬਾਈ ਨੂੰ ਚੜਾਇਆ ਬੱਸ ਬਰਨਾਲੇ ਵੱਲ ਦੀ ਤੇ ਸ਼ਹਿਰੀ ਵੀ ਚੱਲਿਆ ਦੱਸ ਜਾਓ ਕਿਤੇ। ਸਾਡਾ ਵੀ ਮਿੱਤਰੋ ਬਹੁਤ ਦਿਲ ਲੱਗਿਆ ਹੋਇਆ ਸੀ ਸਾਰਾ ਦਿਨ। ਕਿੱਦਾਂ ਲੱਗਿਆ ਵਲੌਗ ਕਮੈਂਟ ਕਰਕੇ ਜਰੂਰ ਦੱਸਿਓ, ਸਪੋਰਟ ਕਰਦੇ ਰਹੋ ਮਿੱਤਰੋ। ਨਵੇਂ ਵਲੌਗ ਲੈ ਕੇ ਜਲਦੀ।